ਬਹੁਤ ਵੱਡਾ ਜਿਗਰਾ ਕਰਨਾ ਪੈਂਦਾ, ਸੀਨੇ ਨਾਲ ਲਾ ਕੇ ਪੁੱਤ ਨੂੰ ਰੋਜ਼ ਮੱਥਾ ਟੇਕਦੇ ਆ, ਸੁਬਾਹ ਸ਼ਾਮ ਪੁੱਤ ਦੀਆਂ ਚੀਜ਼ਾਂ ਖੋਲ੍ਹ ਖੋਲ੍ਹ ਕੇ ਵੇਖਦੇ ਆ।
2-2 ਘੰਟੇ, 3-3 ਘੰਟੇ ਵੀ ਗੱਲਾਂ ਵੀ ਕਰਦਾ ਵੀ ਪੁੱਤ ਕੀ ਹਾਲ ਆ ਤੇਰਾ, ਪਰ ਅੱਗੋਂ ਕੋਈ ਆਵਾਜ਼ ਨਹੀਂ ਆ ਰਹੀ।
ਐਂ ਲੱਗਦਾ ਰਹਿੰਦਾ, ਮੈਂ ਬਾਹਰ ਨਿਕਲਦੀ ਮੈਨੂੰ ਆਵਾਜ਼ ਮਾਰਦਾ ਮੰਮਾ, ਮੈਂ ਭੱਜ ਕੇ ਕਮਰੇ 'ਚ ਆ ਕੇ ਵੇਖਦੀ ਆ ਕਿ ਮੇਰੇ ਪੁੱਤ ਨੇ ਮੈਨੂੰ ਆਵਾਜ਼ ਮਾਰੀ।
ਸਾਰੇ ਥਾਈਂ ਜਾ ਜਾ ਵੇਖ ਲਿਆ, ਪਰ ਸਾਡੀ ਕੋਈ ਸੁਣਵਾਈ ਇਸ ਟਾਈਮ ਨਹੀਂ ਹੋਈ। ਜਿਹੜੇ ਕਹਿੰਦੇ ਸੀ ਅਸੀਂ ਸ਼ਹੀਦਾਂ ਦੇ ਪਰਿਵਾਰ ਦੇ ਨਾਲ ਹਾਂ ਤੇ ਸ਼ਹੀਦਾਂ ਨਾਲ ਖੜੇ, ਕੋਈ ਸ਼ਹੀਦਾਂ ਦੇ ਨਾਲ ਨਹੀਂ ਖੜੇ, ਸਿਰਫ ਝੂਠੇ ਵਾਅਦੇ ਹੀ ਇਹਨਾਂ।
ਨਿਕੰਮੀਆਂ ਸਰਕਾਰਾਂ ਨੇ ਬੇੜਾ ਗਰਕ ਕਰਤਾ ਕਿ ਇਹਨਾਂ ਨੇ ਥਾਂ ਥਾਂ ਤੇ ਬੋਰਡ ਲਾਤੇ ਏਡੇ ਏਡੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ, ਪਰ ਮੇਰੇ ਪੁੱਤ ਦੀ ਸ਼ਹੀਦੀ ਨੂੰ ਕਿਉਂ ਇਹਨਾਂ ਨੇ ਅੱਖੋਂ ਪਰੋਖੇ ਰੱਖਾਂਗੇ? ਜਿੰਨੀ ਸਾਡੀ ਉਮਰ ਲਿਖੀ ਆ ਪ੍ਰਮਾਤਮਾ ਨੇ, ਉਹਨਾਂ ਚੱਕ ਅਸੀਂ ਆਪਦੇ ਪੁੱਤ ਦੀਆਂ ਚੀਜ਼ਾਂ ਨੂੰ ਐਂ ਰੱਖਾਂਗੇ।
ਭਰੋਸਾ ਦੇ ਕੇ ਚਲੇ ਜਾਂਦੇ ਵੀ ਅਸੀਂ ਕਰੀ ਜਾਂਦੇ, ਪਤਾ ਨਹੀਂ ਕੀ ਕਰ ਰਹੇ ਆ ਕੁਛ ਜਾਂ ਨਹੀਂ ਕਰ ਰਹੇ। ਇਹ ਗੱਲਾਂ ਬਾਤਾਂ ਕਰਕੇ ਬਹਿ ਕੇ ਚਾਹ ਪਾਣੀ ਪੀਤਾ, ਪਰਿਵਾਰ 'ਚ ਬੈਠੇ ਰਹੇ 2 ਘੰਟੇ ਵਾਂਗੂ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਸੁਬਾਹ ਆ ਕੇ ਤੇ ਪਰ ਹਜੇ ਤੱਕ ਇਨਸਾਫ ਨਾ ਤਾਂ ਕੋਈ ਸਪੀਕਰ ਸਾਹਿਬ ਦਵਾ ਸਕਿਆ ਤੇ ਨਾ ਕੋਈ ਭਗਵੰਤ ਮਾਨ ਨੇ ਦਵਾ।
ਛੋਟਾ ਬੇਟਾ ਡੇਲੀ ਰਾਤ ਨੂੰ ਸਵਾ ਦਿੰਦਾ, ਲੰਮੇ ਪਾ ਕੇ ਉੱਤੇ ਕੰਬਲ ਦਿੰਦਾ ਕਿ ਮੰਮਾ ਇਹਨੂੰ ਠੰਡ ਲੱਗਦੀ ਆ।
ਅਕਸਰ ਹੀ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਪਰ ਮਾਂ-ਬਾਪ ਕਈ ਵਾਰ ਇਕੱਲੇ ਰਹਿ ਜਾਂਦੇ ਨੇ। ਅੱਜ ਦੀ ਇਹ ਖਬਰ ਅਹਿਮ ਹੈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਫਰੀਦਕੋਟ ਦੇ ਕੋਠੇ ਚਹਿਲ ਦੇ ਰਹਿਣ ਵਾਲਾ ਆਕਾਸ਼ਦੀਪ ਅਗਨੀਵੀਰ ਸ਼ਹੀਦ ਹੋਇਆ ਸੀ। ਅੱਜ ਅਸੀਂ ਉਸੇ ਪਰਿਵਾਰ ਦੇ ਵਿੱਚ ਖੜੇ ਹਾਂ। ਮਾਂ ਦੀ ਮਮਤਾ ਅਤੇ ਪਿਓ ਦਾ ਪਿਆਰ ਆਪਣੇ ਪੁੱਤ ਪ੍ਰਤੀ ਦਿਖਾਵਾਂਗੇ ਵੀ ਕਿਵੇਂ ਆਪਣੇ ਪੁੱਤ ਦੀ ਹਰ ਇੱਕ ਚੀਜ਼ ਆਪਣੇ ਸੀਨੇ ਨਾਲ ਲਾ ਕੇ ਰੱਖੀ ਹੋਈ ਹੈ। ਉਹ ਚੀਜ਼ਾਂ ਵੀ ਤੁਹਾਨੂੰ ਦਿਖਾਵਾਂਗੇ, ਮਾਂ ਪਿਓ ਨਾਲ ਗੱਲਬਾਤ ਵੀ ਕਰਾਉਣੇ ਆ। ਆਪਾਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਤਸਵੀਰਾਂ ਦੇ ਵਿੱਚ ਵੀ ਕਿਵੇਂ ਉਹਨਾਂ ਵੱਲੋਂ ਜਿਹੜਾ ਸਾਰਾ ਸਮਾਨ ਇੱਥੇ ਰੱਖਿਆ ਹੋਇਆ। ਇਸ ਅਲਮਾਰੀ ਦੇ ਵਿੱਚ ਆਕਾਸ਼ਦੀਪ ਦੀ ਹਰ ਇੱਕ ਚੀਜ਼ ਰੱਖੀ ਹੋਈ ਹੈ, ਛੋਟੇ ਹੁੰਦੇ ਤੋਂ ਲੈ ਕੇ ਵੱਡੇ ਤੱਕ, ਸ਼ਹੀਦੀ ਹੋਣ ਤੱਕ ਹਰ ਇੱਕ ਚੀਜ਼, ਜੋ ਸੈਂਟ ਵਰਤਦਾ ਸੀ, ਜੋ ਕਰੀਮ ਵਰਤਦਾ ਸੀ, ਜੋ ਖਾਂਦਾ ਸੀ, ਜੋ ਪਹਿਨਦਾ ਸੀ, ਹਰ ਇੱਕ ਚੀਜ਼ ਰੱਖੀ ਗਈ ਹੈ। ਸਾਡੇ ਨਾਲ ਆਕਾਸ਼ਦੀਪ ਦੇ ਮਾਤਾ ਜੀ ਦੇ। ਮਾਤਾ ਜੀ, ਬੜਾ ਜੇਰਾ ਕਰਨਾ ਪੈਂਦਾ ਹਨਾ ਪੁੱਤ ਦੇ ਜਾਣ ਤੋਂ ਬਾਅਦ, ਅੱਜ ਤੁਹਾਡੇ ਚੀਜ਼ਾਂ ਤੁਸੀਂ ਸਾਰੀਆਂ ਆਪਣੇ ਅੱਖਾਂ ਸਾਹਮਣੇ ਰੱਖੀ ਬੈਠੇ ਹੋ।
ਬਹੁਤ ਵੱਡਾ ਜਿਗਰਾ ਕਰਨਾ ਪੈਂਦਾ, ਸੀਨੇ ਨਾਲ ਲਾ ਕੇ ਪੁੱਤ ਨੂੰ ਰੋਜ਼ ਮੱਥਾ ਟੇਕਦੇ ਆ, ਸੁਬਾਹ ਸ਼ਾਮ ਪੁੱਤ ਦੀਆਂ ਚੀਜ਼ਾਂ ਖੋਲ੍ਹ ਖੋਲ੍ਹ ਕੇ ਵੇਖਦੇ ਆ, ਪਰ ਸਬਰ ਕਰਨਾ ਬਹੁਤ ਔਖਾ ਆ, ਬਹੁਤ ਔਖਾ। ਪੁੱਤ ਦੀਆਂ ਵਰਦੀਆਂ ਨੂੰ ਵੇਖ ਵੇਖ ਜਿਉਂਦੇ ਆ। ਪੁੱਤ ਨੂੰ ਜਿੰਨਾ ਚਿਰ ਜਿਉਂਦੇ ਆ, ਪੁੱਤ ਨੂੰ ਜਿੰਦਾ ਰੱਖਾਂਗੇ। ਜਿੰਨੀ ਸਾਡੀ ਉਮਰ ਲਿਖੀ ਆ ਪ੍ਰਮਾਤਮਾ ਨੇ, ਉਹਨਾਂ ਚੱਕ ਅਸੀਂ ਆਪਦੇ ਪੁੱਤ ਦੀਆਂ ਚੀਜ਼ਾਂ ਨੂੰ ਐਂ ਰੱਖਾਂਗੇ।
ਤੇ ਸਾਡੇ ਪੁੱਤ ਨੂੰ ਕੋਈ ਅਜੇ ਤੱਕ ਇਨਸਾਫ ਨਹੀਂ ਮਿਲਿਆ, ਮਾਪੇ ਰੋਂਦੇ ਫਿਰਦੇ ਆ। ਮੈਂ ਤਾਂ ਇਹੀ ਕਹਿੰਦੀ ਕਿ ਮੇਰੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਸਾਡੀ ਫੇਰ ਹੀ ਅੰਦਰ ਜਾ ਕੇ ਠਰਨੀ ਆ। ਇੱਕ ਮਾਂ ਦਾ ਪੁੱਤ ਜਦੋਂ ਚਲੇ ਜਾਂਦਾ ਨਾ, ਉਸ ਮਾਂ ਨੂੰ ਪਤਾ ਕਿ ਉਹਦੇ ਤੇ ਕੀ ਬੀਤਦੀ ਆ। ਨਾਲੇ ਮੇਰੇ ਪੁੱਤ ਨੇ ਦੇਸ਼ ਖਾਤਰ ਆਪਦੀ ਸ਼ਹਾਦਤ ਦਿੱਤੀ, ਪਰ ਜੇ ਸ਼ਹੀਦਾਂ ਦੇ ਪਰਿਵਾਰ ਹੀ ਰੁਲ ਗਏ ਤਾਂ ਆਮ ਬੰਦੇ ਦੀ ਕੀ ਜ਼ਿੰਦਗੀ ਹੈ।
ਦੇਖੇਗਾ ਉਹਦੀ ਹਰ ਇੱਕ ਚੀਜ਼ ਤੁਹਾਡੇ ਕੋਲ ਰੱਖੀ ਗਈ ਹੈ ਨਾ, ਵਰਦੀ ਉਹਦੀ ਹੈਗੀ ਆ, ਜੋ ਮੈਡਲ ਮਿਲੇ ਆ, ਕੜਾ ਪਾਇਆ, ਐਨਕ ਪਾਈ ਆ। ਮਨ ਤਾਂ ਡੋਲਦਾ ਜਦੋਂ ਕਮਰੇ 'ਚ ਆਉਂਦਾ ਉਦੋਂ ਬਹੁਤ ਦੁੱਖ ਹੁੰਦਾ ਹੋਊ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰੋਂਦੇ ਕੁਰਲਾਉਂਦੇ ਹਾਂ। ਸੁਬਾਹ ਉੱਠ ਕੇ ਮੈਂ ਪਹਿਲਾਂ ਪੁੱਤ ਨੂੰ ਆਵਾਜ਼ ਮਾਰਦੀ ਹਾਂ ਕਿ ਪੁੱਤ ਆ ਜਾ, ਚਾਹ ਪੀ ਲਾ ਪੁੱਤ। ਰਾਤ ਨੂੰ ਵੀ ਆਵਾਜ਼ਾਂ ਮਾਰਦੇ ਹਾਂ, ਪੁੱਤ ਰੋਟੀ ਖਾ ਲਾ। ਪੁੱਤ ਨੂੰ ਐਂ ਆਵਾਜ਼ਾਂ ਮਾਰਦੇ ਰਹਿੰਦੇ ਹਾਂ, ਸੁਬਾਹ ਸ਼ਾਮ ਪੁੱਤ ਨੂੰ ਯਾਦ ਕਰਦੇ ਹਾਂ, ਉਹਦੀਆਂ ਚੀਜ਼ਾਂ ਨੂੰ ਗਲ ਨਾਲ ਲਾ ਲਾ ਕੇ ਰੋਂਦੇ ਹਾਂ।
ਤੇ ਵੇਖਿਆ ਗਿਆ ਕਿ ਹੁਣ ਅੱਖੋਂ ਪਰੋਖੇ ਸਰਕਾਰਾਂ ਨੇ ਕੀਤਾ ਹੋਇਆ ਹਨਾ, ਪਰ ਤੁਸੀਂ ਆਪਦੇ ਪੁੱਤ ਦੀ ਯਾਦ ਨੂੰ ਹਰ ਇੱਕ ਨੂੰ ਚੀਜ਼ ਨੂੰ ਸਾਂਭ ਕੇ ਰੱਖਿਆ ਹੋਇਆ। ਕੀ ਕਾਰਨ ਮੰਨਦੇ ਹੋ ਜੋ ਸਰਕਾਰਾਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ?
ਨਿਕੰਮੀਆਂ ਸਰਕਾਰਾਂ ਨੇ ਬੇੜਾ ਗਰਕ ਕਰਤਾ ਕਿ ਇਹਨਾਂ ਨੇ ਥਾਂ ਥਾਂ 'ਤੇ ਬੋਰਡ ਲਾਤੇ ਏਡੇ ਏਡੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ, ਪਰ ਮੇਰੇ ਪੁੱਤ ਦੀ ਸ਼ਹੀਦੀ ਨੂੰ ਕਿਉਂ ਇਹਨਾਂ ਨੇ ਅੱਖੋਂ ਪਰੋਖੇ ਕੀਤਾ? ਮੇਰੇ ਪੁੱਤ ਦੀ 20 ਸਾਲ ਅਤੇ 5 ਮਹੀਨੇ ਦੀ ਉਮਰ ਦੇ ਵਿੱਚ ਮੇਰੇ ਪੁੱਤ ਨੇ ਸ਼੍ਰੀਨਗਰ ਸ਼ਹੀਦੀ ਜਾਮ ਪੀ ਲਿਆ, ਪਰ ਸਰਕਾਰ ਨੇ ਸਾਨੂੰ ਇੱਕ ਵਾਰੀ ਸਾਨੂੰ ਕਹਿ ਹੀ ਦਿੰਦਾ, ਮਾਨ ਸਾਹਿਬ ਇੱਕ ਵਾਰੀ ਸਾਨੂੰ ਕਹਿ ਦਿੰਦਾ ਵੀ ਚਲੋ ਕੱਖ ਨਾ ਦਿੰਦਾ, ਪਰ ਇਹ ਕਹਿ ਦਿੰਦਾ ਵੀ ਬਹੁਤ ਮਾੜਾ ਹੋਇਆ। ਸਾਡੇ ਵੀ ਚਲੋ ਥੋੜ੍ਹਾ ਬਹੁਤਾ ਸਾਨੂੰ ਹੌਸਲਾ ਹੋ ਜਾਂਦਾ ਵੀ ਸਰਕਾਰ ਸਾਡੇ ਨਾਲ ਖੜ੍ਹੀ ਆ। ਸਾਨੂੰ ਕੋਈ ਪੈਸੇ ਦੀ ਮੰਗ ਨਹੀਂ, ਬਸ ਅਸੀਂ ਇਹ ਕਹਿੰਦੇ ਹਾਂ ਵੀ ਸਾਡੇ ਪੁੱਤ ਨੂੰ ਇਨਸਾਫ ਦਿਓ, ਉਹਨੂੰ ਸ਼ਹੀਦ ਦਾ ਦਰਜਾ ਦਿਓ।
ਮਤਲਬ ਗੱਲ ਕਰੀਏ ਜਦੋਂ ਤੁਸੀਂ ਕਮਰੇ ਵਿੱਚ ਵੜਦੇ ਆ ਤਾਂ ਤੁਹਾਨੂੰ ਇੱਦਾਂ ਲੱਗਦਾ ਹੋਊਗਾ ਹੁਣ ਤਾਂ ਨਾ ਵੀ ਆਕਾਸ਼ ਅੱਜ ਵੀ ਤੁਹਾਡੇ ਕੋਲ, ਕਿਉਂਕਿ ਇੱਕ ਚੀਜ਼ ਚਲੋ ਅੱਜ ਸਰੀਰਕ ਤੌਰ 'ਤੇ ਨਹੀਂ, ਪਰ ਇੱਕ ਰੂਹ ਜਿਹੜੀ ਹੈਗੀ ਆ ਅੰਦਰ ਆਪਾਂ ਨੂੰ ਲੱਗਦਾ ਕਿ ਇੱਥੇ ਆਪਣੇ ਨਾਲ ਹੈ।
ਹਾਂਜੀ, ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਰਹਿੰਦਾ, ਮੈਂ ਬਾਹਰ ਨਿਕਲਦੀ ਮੈਨੂੰ ਆਵਾਜ਼ ਮਾਰਦਾ ਮੰਮਾ, ਮੈਂ ਭੱਜ ਕੇ ਕਮਰੇ 'ਚ ਆ ਕੇ ਵੇਖਦੀ ਹਾਂ ਕਿ ਮੇਰੇ ਪੁੱਤ ਨੇ ਮੈਨੂੰ ਆਵਾਜ਼ ਮਾਰੀ। ਛੋਟਾ ਬੇਟਾ ਡੇਲੀ ਰਾਤ ਨੂੰ ਸਵਾ ਦਿੰਦਾ, ਲੰਮੇ ਪਾ ਕੇ ਉੱਤੇ ਕੰਬਲ ਦਿੰਦਾ ਕਿ ਮੰਮਾ ਇਹਨੂੰ ਠੰਡ ਲੱਗਦੀ ਆ। ਸੁਬਾਹ ਫੋਟੋ ਨੂੰ ਰੱਖ ਦੇਈਦੇ ਸਿੱਧੀ ਕਰਕੇ, ਰਾਤ ਨੂੰ ਲੰਮੇ ਪਾ ਦਈਦਾ। ਬਹੁਤ ਔਖਾ ਪੁੱਤ।
ਸਾਡੇ ਨਾਲ ਆਕਾਸ਼ਦੀਪ ਦੇ ਪਿਤਾ ਵੀ ਮੌਜੂਦ ਨੇ। ਬਾਈ ਜੀ, ਪੁੱਤ ਦਾ ਅਤੇ ਪਿਓ ਦਾ ਬੜਾ ਵੱਖਰਾ ਰਿਸ਼ਤਾ ਹੁੰਦਾ ਹੈ ਨਾ ਜੀ। ਤੁਹਾਡੇ ਨਾਲ ਅਕਸਰ ਲਾਡ ਚਲਾਡ ਵੀ ਖੇਡਦੇ ਖੇਡਦੇ ਹਨਾ, ਪਰ ਅੱਜ ਜਦੋਂ ਤੁਸੀਂ ਇਹ ਕਮਰੇ ਦੇ ਵਿੱਚ ਆਉਣੇ ਹੋ ਕਿੰਨਾ ਕੁ ਮਨ ਭਰਦਾ ਫਿਰ?
ਮਨ ਤਾਂ ਬਹੁਤ ਭਰਦਾ ਜੀ, ਪਰ ਕੀਤਾ ਕੀ ਜਾਵੇ। ਮੈਂ ਆਪਦੇ ਪੁੱਤ ਦੇ ਕਮਰੇ 'ਚ ਹੀ ਪੈਂਦਾ 2-2 ਘੰਟੇ, 3-3 ਘੰਟੇ, ਵੀ ਗੱਲਾਂ ਵੀ ਕਰਦਾ ਵੀ ਪੁੱਤ ਕੀ ਹਾਲ ਆ ਤੇਰਾ, ਪਰ ਅੱਗੋਂ ਕੋਈ ਆਵਾਜ਼ ਨਹੀਂ ਆ ਰਹੀ। ਅਤੇ ਨਾ ਹੀ ਇਹ ਗੁੰਗੀਆਂ ਸਰਕਾਰਾਂ ਕੋਈ ਆਵਾਜ਼ ਦੇ ਰਹੀਆਂ। 6 ਮਹੀਨੇ ਹੋ ਗਏ ਆ, ਕੋਈ ਇਨਸਾਫ ਨਹੀਂ ਦੇ ਰਹੇ। ਅਸੀਂ ਕਹਿੰਦੇ ਵੀ ਸਾਡੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਵੀ ਇਹ ਕਿਸੇ ਪਾਸੇ ਵੀ ਕੋਈ ਗੱਲ ਸੁਣਵਾਈ ਨਹੀਂ। ਅਸੀਂ ਸਾਰੇ ਥਾਈਂ ਜਾ ਜਾ ਵੇਖ ਲਿਆ, ਪਰ ਸਾਡੀ ਕੋਈ ਸੁਣਵਾਈ ਇਸ ਟਾਈਮ ਨਹੀਂ ਹੋਈ। ਜਿਹੜੇ ਕਹਿੰਦੇ ਸੀ ਅਸੀਂ ਸ਼ਹੀਦਾਂ ਦੇ ਪਰਿਵਾਰ ਦੇ ਨਾਲ ਹਾਂ ਤੇ ਸ਼ਹੀਦਾਂ ਨਾਲ ਖੜ੍ਹੇ, ਕੋਈ ਸ਼ਹੀਦਾਂ ਦੇ ਨਾਲ ਨਹੀਂ ਖੜ੍ਹੇ, ਸਿਰਫ ਝੂਠੇ ਵਾਅਦੇ ਹੀ ਇਹਨਾਂ ਦੇ, ਕੋਈ ਕਿਸੇ ਨਾਲ ਨਹੀਂ ਖੜ੍ਹਾ, ਸਿਰਫ ਵੋਟਾਂ ਤੱਕ ਹੀ ਇਹਨਾਂ ਨੂੰ ਮਤਲਬ ਆ, ਉਸ ਤੋਂ ਬਾਅਦ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ।
ਇਹ 'ਚ ਵੇਖਿਆ ਗਿਆ ਕਿ ਆਪਾਂ ਮੰਗ ਇਹੀ ਸੀ ਕਿ ਸਾਨੂੰ ਪੁੱਤ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਆਸੇ-ਪਾਸੇ ਦੇ ਪਿੰਡਾਂ ਨੇ, ਜਥੇਬੰਦੀਆਂ ਨੇ ਭੋਗ 'ਤੇ ਵੀ ਇਹੀ ਕਿਹਾ ਵੀ ਸਾਡੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਅਸੀਂ ਹੋਰ ਕੋਈ ਮੰਗ ਨਹੀਂ ਕਰਦੇ ਨਾ। ਕਿ ਸਰਕਾਰ ਦੋਵੇਂ ਸਰਕਾਰਾਂ ਵੱਲ ਇੰਨੇ ਹੀ ਅਣਗੌਲਿਆ ਕਰ ਦਿੱਤਾ। ਸਰਕਾਰ ਸ਼ਰਾਬ ਨਾਲ ਮਰਿਆਂ ਨੂੰ ਤਾਂ ਪੈਸੇ ਦੇ ਦਿੰਦੀ 10-10 ਲੱਖ ਰੁਪਈਆ, ਮੁਰਗੀਆਂ ਦਾ ਮੁਆਵਜ਼ੇ ਦੀ ਗੱਲ ਕਰ ਦਿੰਦੀ ਹੈ, ਪਰ ਇੱਕ ਸ਼ਹੀਦ ਦੇ ਪਰਿਵਾਰ ਨੂੰ ਸ਼ਹੀਦ ਦਾ ਦਰਜਾ ਵੀ ਨਹੀਂ ਦਿੱਤਾ ਜਾ ਰਿਹਾ।
ਸਾਡੇ ਕੋਲੇ ਕੱਲ੍ਹ ਸੁਬਾਹ 8 ਵਜੇ ਕੱਲ੍ਹ ਸਪੀਕਰ ਸਾਹਿਬ ਆਏ ਸੀ, ਬੈਠੇ ਰਹੇ ਸੀ, ਉਹਨਾਂ ਕੋਲੇ ਵੀ ਇਹ ਗੱਲ ਉਠਾਈ ਸੀ ਅਤੇ ਉਹ ਬਸ ਇੰਨਾ ਭਰੋਸਾ ਦੇ ਕੇ ਚਲੇ ਜਾਂਦੇ ਵੀ ਅਸੀਂ ਕਰੀ ਜਾਂਦੇ, ਪਤਾ ਨਹੀਂ ਕੀ ਕਰ ਰਹੇ ਆ ਕੁਛ ਜਾਂ ਨਹੀਂ ਕਰ ਰਹੇ। ਇਹ ਗੱਲਾਂ ਬਾਤਾਂ ਕਰਕੇ ਬਹਿ ਕੇ ਚਾਹ ਪਾਣੀ ਪੀਤਾ, ਪਰਿਵਾਰ 'ਚ ਬੈਠੇ ਰਹੇ 2 ਘੰਟੇ ਵਾਂਗੂ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਸੁਬਾਹ ਆ ਕੇ, ਅਤੇ ਪਰ ਹਜੇ ਤੱਕ ਇਨਸਾਫ ਨਾ ਤਾਂ ਕੋਈ ਸਪੀਕਰ ਸਾਹਿਬ ਦਵਾ ਸਕਿਆ ਅਤੇ ਨਾ ਕੋਈ ਭਗਵੰਤ ਮਾਨ ਨੇ ਦਵਾ ਸਕਿਆ ਕਿਸੇ ਗੱਲ ਦਾ।
ਸੋ ਅੱਜ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਸੀ ਕਿ ਕਿਸ ਤਰ੍ਹਾਂ ਤੁਹਾਨੂੰ ਦਿਖਾਈਏ ਕਿ ਇੱਕ ਮਾਂ ਆਪਣੇ ਪੁੱਤ ਨੂੰ ਹਲੇ ਵੀ ਸਾਂਭੀ ਬੈਠੀ ਹੈ, ਇੱਕ ਪਿਓ ਆਪਣੇ ਪੁੱਤ ਨੂੰ ਰੋਜ਼ ਗੱਲਾਂ ਕਰਦਾ ਤੇ ਭਰਾ ਉਹਦੇ ਲਈ ਦੁਆਵਾਂ ਕਰਦਾ ਜਾਂ ਉਹਨੂੰ ਰਾਤ ਸਮੇਂ ਠੰਡ ਲੱਗੇ, ਪਰ ਕਿਉਂਕਿ ਇਹ ਕਮਰਾ ਉਹਨਾਂ ਵੱਲੋਂ ਖਾਸ ਤਿਆਰ ਕੀਤਾ ਗਿਆ। ਕਮਰੇ ਸਾਰੇ ਪਾਸੇ ਨਿਗਾਹ ਮਾਰੀਏ ਤਾਂ ਆਕਾਸ਼ਦੀਪ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਪੂਰਾ ਕਮਰਾ ਤਿਆਰ ਕੀਤਾ ਹੋਇਆ। ਅਕਸਰ ਹੀ ਜਦੋਂ ਆਕਾਸ਼ਦੀਪ ਇੱਥੇ ਆਉਂਦਾ ਸੀ ਤਾਂ ਇੱਥੇ ਰਹਿੰਦਾ ਸੀ। ਇਹ ਕਮਰੇ ਦੇ ਵਿੱਚ ਉਹਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਬੇਸ਼ੱਕ ਸਾਡੇ ਕੋਲ ਅੱਜ ਉਹ ਨਹੀਂ, ਸਾਡੇ ਤੋਂ ਦੂਰ ਹੈ, ਪਰ ਇੱਕ ਉਹਦੀਆਂ ਯਾਦਾਂ ਲੈ ਕੇ ਭਰਾ ਸਮੇਟਿਆ ਹੋਇਆ। ਤੇ ਪਰ ਹੁਣ ਲੋੜ ਹੈ ਸਰਕਾਰਾਂ ਨੂੰ, ਜੋ ਸਰਕਾਰ ਦਾਅਵੇ ਕਰਦੀ ਵੱਡੇ ਵੱਡੇ, ਉਹ ਇਸ ਪਰਿਵਾਰ ਦੀ ਇੱਕ ਜਿਹੜੀ ਮੰਗ ਹੈ ਉਹਨੂੰ ਸ਼ਹੀਦੀ ਦਰਜਾ ਦਿੱਤਾ ਜਾਵੇ ਤੇ ਮਾਂ ਦੀਆਂ ਅੱਖਾਂ ਦੇ ਵਿੱਚੋਂ ਜੋ ਹੰਝੂ ਨਿਕਲਦੇ ਆ ਉਸ ਦਾ ਮੁੱਲ ਪੈ ਸਕੇ।